ਇੱਕ ਤਾਂ ਬੀਬੀ ਹਰਸ਼ਰਨ ਕੌਰ ਜੀ, ਜਿਨ੍ਹਾਂ ਨੇ ਸਿੰਘਾਂ ਦੇ ਸੰਸਕਾਰ ਕੀਤੇ ਔਰ ਉਹਨਾਂ ਨੂੰ ਮੁਗਲਾਂ ਨੇ ਜਿਉਂਦੇ ਹੀ ਚਿਖਾ 'ਚ ਸਿੱਟ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਔਰ ਸੋਚਿਆ ਕਿ ਅਸੀਂ ਜ਼ਰੂਰ ਹੀ ਉਸ ਧਰਮੀ ਰਾਜੇ ਦੇ ਘਰ ਦੇ ਵਿੱਚੋਂ ਹੋ ਕੇ ਜਾਈਏ ਕਿ ਜਿਹਨੇ ਇੰਨੀ ਵੱਡੀ ਕੁਰਬਾਨੀ ਜਿਹੜੀ ਸੀ ਉਹ ਕੀਤੀ ਹੈ ਔਰ ਜਿਨ੍ਹਾਂ ਦਾ ਪਿਛਲੇ ਸਮੇਂ ਸੌ ਸਾਲਾ ਜਿਹੜਾ ਦਿਹਾੜਾ ਹੈ ਉਹ ਵੀ ਮਨਾਇਆ। ਅ, ਹੀਰਾ ਮਹਿਲ ਨਾਭਾ ਵਿਖੇ ਮਹਾਰਾਜਾ ਰਿਪੁਦਮਨ ਸਿੰਘ ਜੀ ਦੇ ਮਹਿਲ ਵਿੱਚ ਅ, ਆਏ ਹੋਏ ਹਾਂ ਔਰ ਆ ਕੇ ਜੋ ਉਹਨਾਂ ਦੇ ਵੰਸ਼ਜ ਨੇ ਉਹਨਾਂ ਦੇ ਨਾਲ ਮੇਲ ਜੋਲ ਕੀਤਾ, ਮਹਿਲ ਨੂੰ ਤੱਕਿਆ ਔਰ ਮਹਿਲ ਦੀ ਜਿਹੜੀ ਰੈਨੋਵੇਸ਼ਨ ਦਾ ਕੰਮ ਹੈ ਉਹ ਵੱਡੇ ਪੱਧਰ 'ਤੇ ਕੀਤਾ ਜਾ ਰਿਹਾ ਔਰ ਇਹ ਬੇਨਤੀ ਕੀਤੀ ਗਈ ਹੈ ਕਿ ਇਹ ਇੱਕ ਵਿਰਾਸਤੀ ਮਹਿਲ ਹੈ ਔਰ ਇੱਕ ਧਰਮੀ ਰਾਜੇ ਦਾ ਮਹਿਲ ਹੈ, ਇਹਦੀ ਸਾਂਭ ਸੰਭਾਲ ਅ, ਬਿਲਕੁਲ ਸਹੀ ਢੰਗ ਦੇ ਨਾਲ ਕੀਤੀ ਜਾਏ ਔਰ ਬਿਲਕੁਲ ਸਹੀ ਢੰਗ ਦੇ ਨਾਲ ਜੋ ਮਹਿਲ ਦੀ ਸਾਂਭ ਸੰਭਾਲ ਹੈ ਉਹ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ। ਔਰ ਖਾਸ ਕਰਕੇ ਜੋ ਅੱਜ ਦਿਨ ਚੱਲ ਰਿਹਾ, ਜੋ ਹਫ਼ਤਾ ਚੱਲਦਾ ਹੈ ਕਿ ਚਮਕੌਰ ਦੀ ਗੜ੍ਹੀ ਦੇ ਜੋ ਮਹਾਨ ਸ਼ਹੀਦ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ, ਪੰਜ ਪਿਆਰੇ ਸਾਹਿਬਾਨ ਵਿੱਚੋਂ ਤਿੰਨ ਪਿਆਰੇ ਤੇ ਅਨੇਕਾਂ ਸਿੰਘਾਂ ਨੇ ਜੋ ਉੱਥੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਧਰਮ ਯੁੱਧ ਕੀਤਾ, ਜੋ ਉਹਨਾਂ ਦੇ ਸੰਸਕਾਰ ਹੋਏ। ਇੱਕ ਤਾਂ ਬੀਬੀ ਹਰਸ਼ਰਨ ਕੌਰ ਜੀ, ਜਿਨ੍ਹਾਂ ਨੇ ਸਿੰਘਾਂ ਦੇ ਸੰਸਕਾਰ ਕੀਤੇ ਔਰ ਉਹਨਾਂ ਨੂੰ ਮੁਗਲਾਂ ਨੇ ਜਿਉਂਦੇ ਹੀ ਚਿਖਾ 'ਚ ਸਿੱਟ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਔਰ ਉਸ ਤੋਂ ਬਾਅਦ ਜਿਹੜੇ ਬਚੇ ਹੋਏ ਸਿੰਘ ਸਨ, ਉਹਨਾਂ ਦੇ ਜਿਹੜੇ ਸੰਸਕਾਰ ਨੇ ਉਹ ਫੂਲ ਵੰਸ਼ੀਆ ਜੋ ਸੀਗੇ ਪਰਿਵਾਰ, ਅ, ਭਾਈ ਰਾਮ ਸਿੰਘ ਤੇ ਭਾਈ ਤ੍ਰਿਲੋਕ ਸਿੰਘ, ਉਹਨਾਂ ਨੇ ਬਚੇ ਹੋਏ ਸਿੰਘਾਂ ਦੇ ਸੰਸਕਾਰ ਕੀਤੇ ਸਨ। ਔਰ ਇਹ ਜੋ ਪਰਿਵਾਰ ਹੈ ਇਹ ਭਾਈ ਤ੍ਰਿਲੋਕ ਸਿੰਘ ਦਾ ਪਰਿਵਾਰ ਹੈ। ਔਰ ਅੱਜ ਅਸੀਂ ਇੱਥੇ ਹੀਰਾ ਮਹਿਲ ਦੇਖਣ ਵਾਸਤੇ ਪਹੁੰਚੇ ਹੋਏ ਹਾਂ, ਉਚੇਚੇ ਤੌਰ ਤੇ ਪਹੁੰਚੇ, ਇੱਕ ਨੇੜੇ ਪ੍ਰੋਗਰਾਮ ਸੀ ਔਰ ਸੋਚਿਆ ਕਿ ਅਸੀਂ ਜ਼ਰੂਰ ਹੀ ਉਸ ਧਰਮੀ ਰਾਜੇ ਦੇ ਘਰ ਦੇ ਵਿੱਚੋਂ ਹੋ ਕੇ ਜਾਈਏ ਕਿ ਜਿਹਨੇ ਇੰਨੀ ਵੱਡੀ ਕੁਰਬਾਨੀ ਜਿਹੜੀ ਸੀ ਉਹ ਕੀਤੀ ਹੈ ਔਰ ਜਿਨ੍ਹਾਂ ਦਾ ਪਿਛਲੇ ਸਮੇਂ ਸੌ ਸਾਲਾ ਜਿਹੜਾ ਦਿਹਾੜਾ ਹੈ ਉਹ ਵੀ ਮਨਾਇਆ। ਇਹ ਇਮਾਰਤੀ ਜਿਹੜੇ- ਜਿਹੜੀਆਂ ਵਿਰਾਸਤੀ ਇਮਾਰਤਾਂ ਨੇ ਉਹਨਾਂ ਦੀ ਸਾਂਭ ਸੰਭਾਲ ਕਰਨੀ ਸਰਕਾਰਾਂ ਦੀ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਬਣਦੀ ਹੈ। ਕੇਵਲ ਇਮਾਰਤਾਂ ਨਹੀਂ, ਇਹਨਾਂ ਦੇ ਪਿੱਛੇ ਇੱਕ ਬਹੁਤ ਵੱਡਾ ਇਤਿਹਾਸ ਛੁਪਿਆ ਬੈਠਾ ਹੈ। ਔਰ ਮੈਂ ਕਹਿੰਦਾ ਕਿ ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰ ਵੀ ਜਿੱਥੇ ਕਿਤੇ ਵੀ ਕੋਈ ਜਿਹੜੀ ਕੋਈ ਵਿਰਾ- ਅ, ਵਿਰਾਸਤੀ ਜਗ੍ਹਾ ਨੇ, ਜਿਹੜੀ ਕੋਈ ਹੈਰੀਟੇਜ ਬਣ ਗਏ ਨੇ ਔਰ ਉਹਨਾਂ ਦੀ ਸਾਂਭ ਸੰਭਾਲ ਕਰਨੀ ਸਰਕਾਰਾਂ ਵਾਸਤੇ ਬਹੁਤ ਵੱਡੀ ਕੋਈ ਜ਼ਿੰਮੇਵਾਰੀ ਬਣਦੀ ਹੈ। ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਉਹਨਾਂ ਦੀ ਇੱਕ ਬਹੁਤ ਵੱਡੀ ਇੱਕ ਸੇਵਾ ਹੈ ਕਿ ਉਸ ਸਮੇਂ ਇਹਨਾਂ ਨੇ ਇਹ ਕਹਿ ਲਈਏ ਕਿ ਦੁਨੀਆ ਦੀ ਅੱਜ ਵੀ ਸਭ ਤੋਂ ਕੀਮਤੀ ਜਗ੍ਹਾ ਜੋ ਮੋਹਰਾਂ ਵਿਛਾ ਕੇ ਸੂਬਾ ਸਰਹੰਦ ਦੇ ਕੋਲੋਂ ਲਈ ਔਰ ਪੂਜਨੀਕ ਮਾਤਾ ਜੀ ਮਾਤਾ ਗੁਜਰ ਕੌਰ ਜੀ ਔਰ ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਮੋਹਰਾਂ ਖੜੀਆਂ ਕਰਕੇ ਉਹ ਧਰਤੀ ਖਰੀਦ ਕੇ ਸੰਸਕਾਰ ਕੀਤਾ ਸੀ। ਉਹਨਾਂ ਦੀ ਜਿਹੜੀ ਹਵੇਲੀ ਹੈ, ਜਿਹਨੂੰ ਜਹਾਜ਼ੀ ਹਵੇਲੀ ਵੀ ਕਿਹਾ ਜਾਂਦਾ ਹੈ, ਉਹਦੀ ਸਾਂਭ ਸੰਭਾਲ ਕਰਨੀ ਵੀ ਬਹੁਤ ਜ਼ਰੂਰੀ ਹੈ ਔਰ ਪਿਛਲੇ ਸਮੇਂ ਉਹਦੀ ਸਾਂਭ ਸੰਭਾਲ ਦੀ ਜਿਹੜੀ ਸੇਵਾ ਹੈ, ਉਹ ਵੀ ਆਰੰਭ ਕੀਤੀ ਗਈ ਹੈ।
ਐਸਜੀਪੀਸੀ
ਦੇ ਪ੍ਰਬੰਧ ਹੇਠ ਤਾਂ ਜਿਹੜੀਆਂ ਵੀ ਕੋਈ ਵਿਰਾਸਤੀ ਇਮਾਰਤਾਂ ਨੇ, ਐਸਜੀਪੀਸੀ ਵੀ ਪੂਰੀ ਦੇਖ ਰੇਖ ਕਰ ਰਹੀ ਹੈ ਔਰ ਹੋਰ ਵੀ ਜੋ ਹੈ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਜਿਹੜੀਆਂ ਵਿਰਾਸਤੀ ਇਮਾਰਤਾਂ ਨੇ, ਉਹਨਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ ਤਾਂ ਕਿ ਉਹ ਇਮਾਰਤਾਂ ਵੀ ਔਰ ਉਹਨਾਂ ਵਿੱਚ ਛੁਪਿਆ ਜਿਹੜਾ ਇਤਿਹਾਸ ਹੈ, ਉਹ ਵੀ ਹਮੇਸ਼ਾ ਜਿਉਂਦਾ ਰਹਿ ਸਕੇ, ਅਮਰ ਰਹਿ ਸਕੇ।
ਪੰਥ ਨੂੰ ਮੈਸੇਜ।
ਜਿਹੜੀਆਂ ਕੌਮਾਂ ਆਪਣੇ ਇਤਿਹਾਸ ਤੋਂ ਪ੍ਰੇਰਨਾ ਲੈ ਕੇ ਚੱਲਦੀਆਂ ਨੇ, ਉਹ ਕੌਮਾਂ ਹਮੇਸ਼ਾ ਸੰਸਾਰ ਦੇ ਵਿੱਚ ਵੱਧਦੀਆਂ ਫੁੱਲਦੀਆਂ ਨੇ ਔਰ ਸਾਨੂੰ ਵੀ ਚਾਹੀਦਾ ਕਿ ਅਸੀਂ ਆਪਣੇ ਇਤਿਹਾਸ ਤੋਂ ਪ੍ਰੇਰਨਾ ਲੈ ਕੇ, ਅਸੀਂ ਆਪਣੇ ਅਮੀਰ ਇਤਿਹਾਸ ਤੋਂ ਸੇਧ ਲੈ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਦਿਆਂ ਹੋਇਆਂ, ਸ਼ਰਧਾ ਔਰ ਸਤਿਕਾਰ ਭੇਟ ਕਰਦਿਆਂ ਹੋਇਆਂ ਆਪਣੇ ਧਰਮ ਦੇ ਅਕੀਦੇ ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जैसे शायद इतने वर्षों बाद अकाल तख्त के जत्थेदार साहब यहाँ आए महल, तो ऐसा लग रहा है जैसे पुराने समय में जब आया करते थे, उस तरह से फील हो रहा है। बहुत बहुत धन्यवाद उनका यहाँ आने के लिए और बहुत अच्छा लगा हुआ है।